ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੀ ਸੂਬੇ ਦੇ ਮੁੱਖ ਮੰਤਰੀ ਦੀ ਛੁੱਟੀ ਹੋਵੇਗੀ? ਮੁੱਖ ਮੰਤਰੀ ਵਾਲੀ ਕੁਰਸੀ ਉਸ ਦੇ ਕੋਲੋਂ ਖੋਹ ਲਈ ਜਾਵੇਗੀ? ਇਸ ਨੂੰ ਲੈ ਕੇ ਅੱਜ ਵੱਡਾ ਖੁਲਾਸਾ ਹੋਇਆ ਹੈ। ਇੱਕ ਨਿੱਜੀ ਚੈਨਲ ਨੇ ਵੱਡਾ ਖੁਲਾਸਾ ਕੀਤਾ ਹੈ Bhagwant mann ਦੀ ਛੁੱਟੀ ਨੂੰ ਲੈ ਕੇ ਅਤੇ ਦੂਸਰੇ ਪਾਸੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਈਡੀ ਦੇ ਸ਼ਿਕੰਜੇ ਥੱਲੇ ਆਉਣਗੇ, ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਨੂੰ ਹੋਵੇਗੀ ਜੇਲ੍ਹ। ਘਪਲੇ ਤਾਂ ਹਾਲੇ ਨਹੀਂ ਦੱਸੇ ਗਏ, ਲੇਕਿਨ ਦੱਸਿਆ ਜਾ ਰਿਹਾ ਹੈ ਕਿ ਈਡੀ ਹੁਣ ਪੰਜਾਬ ਉੱਤੇ ਨਜ਼ਰਾਂ ਬਣਾ ਕੇ ਬੈਠੀ ਹੋਈ ਹੈ। ਜਿਵੇਂ ਹੀ ਸੂਬੇ ਦੇ ਮੁੱਖ ਮੰਤਰੀ ਦੇ ਕੋਲੋਂ ਅਰਵਿੰਦ ਕੇਜਰੀਵਾਲ ਵੱਲੋਂ ਕੁਰਸੀ ਖੋਹ ਲਈ ਜਾਂਦੀ ਹੈ, ਨਾਲ ਦੀ ਨਾਲ ਹੀ ਈਡੀ ਦਾ ਸ਼ਿਕੰਜਾ ਕੱਸ ਕੇ, ਕਿਉਂਕਿ ਈਡੀ ਇਹਨਾਂ ਦਿਨਾਂ ਦੇ ਵਿੱਚ ਸੈਂਟਰ ਸਰਕਾਰ ਦੇ ਹੱਥਾਂ ਦੀ ਕਠਪੁਤਲੀ ਬਣੀ ਹੋਈ ਹੈ। ਇੱਕ ਨਿੱਜੀ ਚੈਨਲ ਨੇ ਇਹ ਖੁਲਾਸਾ ਕੀਤਾ ਹੈ। ਇੱਕ ਪਾਸੇ ਬਿਨਾਂ ਮਨਜ਼ੂਰੀ ਤੋਂ, ਬਿਨਾਂ ਸਲਾਹ ਤੋਂ Bhagwant mann ਦੀ, ਇੱਕ ਹਲ ਸੂਬੇ ਦਾ ਮੁੱਖ ਮੰਤਰੀ ਹੋਵੇ ਅਤੇ ਉਸ ਦੇ ਕੋਲੋਂ ਪੁੱਛਿਆ ਨਾ ਜਾਵੇ ਕਿ ਓਐਸਡੀ ਨੂੰ ਲਾਹ ਦਿੱਤਾ ਹੈ, ਨਵੇਂ ਓਐਸਡੀ ਦੋ ਦਿੱਲੀ ਤੋਂ ਬੁਲਾ ਲਏ ਗਏ ਨੇ, ਅੱਜ ਘਰਾਚੋਂ ਆਣੇ ਦੀ ਵੀ ਛੁੱਟੀ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਉਧਰ ਪੰਜ ਮੰਤਰੀ ਨਵੇਂ ਬਣਾਏ ਗਏ, ਉਹ ਉਹਨਾਂ ਦੇ ਖਾਸਮ ਖਾਸ ਨੇ, ਯਾਨੀ ਕਿ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜਿਹੜੇ ਕਨਵੀਨਰ ਨੇ ਅਤੇ ਕੌਮੀ ਜਨਰਲ ਸਕੱਤਰ ਸੰਦੀਪ ਪਾਠਕ ਅਤੇ ਰਾਜ ਸਭਾ ਦੇ ਮੈਂਬਰ ਰਾਘਵ ਚੱਢਾ ਦੇ। ਦੂਸਰੇ ਪਾਸੇ ਚਾਰ ਲਾਏ ਗਏ ਜਿਨ੍ਹਾਂ ਦੇ ਕੋਲੋਂ ਵਜ਼ਾਰਤ ਖੋਹੀ ਗਈ, ਕੈਬਨਿਟ ਦੇ ਅਹੁਦੇ ਖੋਹੇ ਗਏ, ਉਹਨਾਂ ਵੱਲੋਂ ਹਾਲੇ ਵੀ ਜਿਹੜੇ ਨੇ ਬਾਗੀ ਸੁਰ ਉੱਠ ਰਹੇ ਨੇ। ਦੱਸ ਦਈਏ ਕਿ ਦੋ ਮੰਤਰੀਆਂ ਨੇ ਤਾਂ ਬਿਲਕੁਲ ਕੋਰੀ ਨਾਂਹ ਕਰ ਦਿੱਤੀ ਸੀ ਕਿ ਅਸੀਂ ਆਪਣੇ ਮੰਤਰੀ ਪੁਣੇ ਤੋਂ ਅਸਤੀਫਾ ਨਹੀਂ ਦੇਣਾ, ਪਹਿਲਾਂ ਸਾਨੂੰ ਦੱਸੋ ਕਿ ਸਾਡਾ ਕਸੂਰ ਕੀ ਹੈ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਚੇਤਨ ਸਿੰਘ ਜੌੜਾ ਮਾਜਰਾ ਅਤੇ ਬੀਬੀ ਅਨਮੋਲ ਗਗਨ ਮਾਨ, ਜਿਹੜੇ ਦੋਵੇਂ ਖਾਸਮ ਖਾਸ ਮੰਨੇ ਜਾਂਦੇ ਸੀ ਸੂਬੇ ਦੇ ਮੁੱਖ ਮੰਤਰੀ Bhagwant mann ਦੇ। ਇਧਰੋਂ ਜਿਵੇਂ ਹੀ ਸੂਬੇ ਦੇ ਮੁੱਖ ਮੰਤਰੀ ਦੀ ਕੁਰਸੀ ਖੋਹੀ ਜਾਂਦੀ ਹੈ ਤੇ ਨਾਲ ਦੀ ਨਾਲ ਹੀ ਈਡੀ ਸ਼ਿਕੰਜਾ ਕੱਸ ਕੇ ਵੱਡੇ ਘਪਲੇ ਹੋਏ ਨੇ। ਇਹਨਾਂ ਢਾਈ ਸਾਲਾਂ ਦੇ ਵਿੱਚ ਪੈਸੇ ਦੀ ਦੁਰਵਰਤੋਂ ਕੀਤੀ ਗਈ ਹੈ। ਪਿਛਲੇ ਦਿਨਾਂ ਦੇ ਵਿੱਚ ਵੀ ਮਾਮਲਾ ਆਇਆ ਸੀ, ਸਾਢੇ ਤਿੰਨ ਸੌ ਕਰੋੜ ਰੁਪਏ ਜਿਹੜਾ ਅੰਸ਼ੁਮਾਨ ਸਕੀਮ ਦੇ ਤਹਿਤ ਗਰੀਬਾਂ ਦੇ ਇਲਾਜ ਵਾਸਤੇ ਆਇਆ ਹੈ, ਉਹ ਵਿਧਾਇਕਾਂ ਨੇ ਗੱਡੀਆਂ, ਮੰਤਰੀ ਨੇ ਐਡਵਰਟਾਈਜ਼ਮੈਂਟ ਕੀਤੀ ਹੈ, ਮੁੱਖ ਮੰਤਰੀ ਨੇ ਆਪਣੇ ਘਰ ਬਣਾਏ ਨੇ, ਆਪਣੀਆਂ ਨਿੱਜੀ ਜਾਇਦਾਦਾਂ ਜੋੜੀਆਂ ਨੇ, ਇੱਕ ਟੀਵੀ ਚੈਨਲ ਨੇ ਖੁਲਾਸਾ ਕਰ ਦਿੱਤਾ ਹੈ। ਦੱਸ ਦਈਏ ਕਿ ਇਹਨਾਂ ਸਾਰੀਆਂ ਨੂੰ ਲੈ ਕੇ ਈਡੀ ਇੱਕ ਵਾਰ ਫਿਰ ਦੁਆਲੇ ਹੋਵੇਗੀ ਸੂਬੇ ਦੇ ਮੁੱਖ ਮੰਤਰੀ Bhagwant mann ਦੇ। ਜਿਸ ਤਰ੍ਹਾਂ ਈਡੀ ਹੋਈ ਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ, ਦੱਸਿਆ ਜਾ ਰਿਹਾ ਹੈ ਕਿ ਕਿਸੇ ਵੀ ਸਮੇਂ ਜਿਹੜੀ ਕੁਰਸੀ ਨੂੰ ਢਾਹ ਲੱਗ ਸਕਦੀ ਹੈ, ਕਿਸੇ ਵੀ ਸਮੇਂ ਕੁਰਸੀ ਖੋਹੀ ਜਾ ਸਕਦੀ ਹੈ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਨੇ ਢਾਈ ਸਾਲ ਨਾ ਤਾਂ ਕਿਸੇ ਵਿਧਾਇਕ ਦੀ ਸੁਣੀ, ਨਾ ਕਿਸੇ ਮੰਤਰੀ ਦੀ ਸੁਣੀ। ਇਹ ਤਾਂ ਉਹ ਸਬੂਤ ਸਾਹਮਣੇ ਆ ਗਿਆ ਹੈ ਜਦੋਂ ਲਗਭਗ ਚਾਰ ਦਿਨ ਫੋਰਟਿਸ ਹਸਪੀਟਲ ਮੋਹਾਲੀ ਦੇ ਵਿੱਚ ਐਡਮਿਟ ਸੀ ਜੇਰੇ ਇਲਾਜ ਦੇ ਕਾਰਨ, ਕਿਸੇ ਵਿਧਾਇਕ ਨੇ, ਕਿਸੇ ਮੰਤਰੀ ਨੇ ਜਾ ਕੇ ਕੋਈ ਫੁੱਲਾਂ ਦਾ ਗੁਲਦਸਤਾ ਨਹੀਂ ਦੇ ਕੇ ਆਏ ਵੀ ਤੁਸੀਂ ਠੀਕ ਹੋਣ ਵਾਲੇ ਹੋ। ਜਾਂ ਜਦੋਂ ਬਾਹਰ ਆਏ ਜਦੋਂ ਬਾਹਰ ਆਏ ਉਦੋਂ ਕੀੜੀਆਂ ਵਾਂਗੂ ਚਿੰਬੜ ਗਿਆ, ਜਿਵੇਂ ਮਿੱਠੇ ਨੂੰ ਕੀੜੀਆਂ ਚਿੰਬੜਦੀਆਂ ਨੇ। ਨਹੀਂ ਤਾਂ ਉਹਨਾਂ ਨੇ ਸੁੱਧ ਬੁੱਧ ਜਾਂ ਸੁੱਖ ਸਾਂਦ ਨਹੀਂ ਲਈ ਸੂਬੇ ਦੇ ਮੁੱਖ ਮੰਤਰੀ ਦੀ। ਇਸ ਨੂੰ ਲੈ ਕੇ ਹੁਣ ਵੱਡਾ ਖੁਲਾਸਾ ਹੋ ਗਿਆ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਦੀ ਕੁਰਸੀ ਕਿਸੇ ਵੀ ਸਮੇਂ ਖੋਈ ਜਾ ਸਕਦੀ ਹੈ। ਦੂਸਰੇ ਪਾਸੇ ਸੂਤਰਾਂ ਦੇ ਹਵਾਲੇ ਤੋਂ ਇੱਕ ਵੱਡੀ ਖਬਰ ਆਈ ਹੈ ਕਿ ਸੱਤ ਜਾਂ ਅੱਠ ਅਕਤੂਬਰ ਨੂੰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਕੈਬਨਿਟ ਮੰਤਰੀ ਪੰਜਾਬ ਦੇ ਅਤੇ ਮੌਜੂਦਾ ਵਿਧਾਇਕ ਉਹ ਸਾਰੇ ਦੇ ਸਾਰੇ ਦਿੱਲੀ ਬੁਲਾ ਲਏ ਨੇ। ਦਿੱਲੀ ਮੀਟਿੰਗ ਹੋਵੇਗੀ। ਦੇਖੋ, ਕੈਬਨਿਟ ਮੰਤਰੀ ਬੁਲਾਏ ਗਏ, ਵਿਧਾਇਕ ਬੁਲਾਏ ਗਏ, ਲੇਕਿਨ ਮੌਜੂਦਾ ਮੁੱਖ ਮੰਤਰੀ Bhagwant mann ਨੂੰ ਇਨਵੀਟੇਸ਼ਨ ਨਹੀਂ ਮਿਲਿਆ ਗਿਆ, ਇਨਵਾਈਟ ਹੀ ਨਹੀਂ ਕੀਤਾ ਗਿਆ। ਦੱਸ ਦਈਏ ਕਿ ਹੁਣ ਇੱਕ ਵੱਡਾ ਬਵਾਲ ਮਚਣ ਵਾਲਾ ਹੈ ਪੰਜਾਬ ਦੀ ਸਿਆਸਤ ਵਿੱਚ। ਇੱਕ ਪਾਸੇ ਈਡੀ ਸ਼ਿਕੰਜਾ ਕੱਸੇਗੀ, ਦੂਸਰੇ ਪਾਸੇ ਸ਼ਿਕੰਜਾ ਕੱਸਿਆ ਹੋਇਆ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ, ਕਿਉਂਕਿ ਹੁਣ ਇਹਨਾਂ ਦਿਨਾਂ ਦੇ ਵਿੱਚ ਕਿਸੇ ਵੀ ਨਾ ਤੇ ਮੰਤਰੀ ਨਾਲ ਬਣਦੀ ਹੈ, ਨਾ ਵਿਧਾਇਕ ਨਾਲ ਬਣਦੀ ਹੈ। ਚਾਰ ਮੰਤਰੀ ਬਿਨਾਂ ਮਨਜ਼ੂਰੀ ਤੋਂ ਲਾਹੇ ਗਏ, ਪੰਜ ਨਵੇਂ ਬਣਾਏ ਗਏ, ਇੱਕ ਓਐਸਡੀ ਦੀ ਛੁੱਟੀ ਕਰ ਦਿੱਤੀ ਗਈ, ਇੱਕ ਓਐਸਡੀ ਦੀ ਛੁੱਟੀ ਅੱਜ ਹੋ ਜਾਣੀ ਹੈ ਅਤੇ ਦੋ ਦਿੱਲੀ ਤੋਂ ਅਧਿਕਾਰੀ ਜਿਹੜੇ ਨੇ ਕੇਜਰੀਵਾਲ ਦੇ ਜਾਣ ਤੇ ਪਛਾਣ ਦੇ, ਇੱਕ ਨੇ ਤਾਂ ਉਹਨਾਂ ਦੇ ਵਿੱਚ ਘੁਟਾਲੇ ਦੇ ਵਿੱਚ ਜੇਲ੍ਹ ਕੱਟੀ ਹੋਈ ਹੈ ਅਰਵਿੰਦ ਕੇਜਰੀਵਾਲ ਦੇ ਨਾਲ, ਉਹ ਵੀ ਦਿੱਲੀ ਦਿੱਲੀ ਤੋਂ ਪੰਜਾਬ ਆ ਕੇ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਆ ਕੇ ਉਹਨਾਂ ਨੇ ਡੇਰੇ ਲਾ ਲਏ ਨੇ। ਹੁਣ ਦੇਖਣਾ ਹੋਵੇਗਾ ਕਿ ਮੁੱਖ ਮੰਤਰੀ ਉਹਨਾਂ ਨੂੰ ਕਿੰਨੀ ਦੇਰ ਤੱਕ ਬਰਦਾਸ਼ਤ ਕਰਦਾ ਹੈ, ਕਿਉਂਕਿ ਉਹ ਹਰੇਕ ਫੈਸਲੇ ਦੇ ਵਿੱਚ ਟੰਗ ਅੜਾਉਣਗੇ। ਭਾਵੇਂ ਬਿਜਲੀ ਫ੍ਰੀ ਕੀਤੀ ਗਈ, ਭਾਵੇਂ ਬੱਸਾਂ ਦਾ ਕਿਰਾਇਆ ਫ੍ਰੀ ਕੀਤਾ ਗਿਆ, ਲੇਕਿਨ ਪੰਜਾਬ ਦੇ ਵਿੱਚ ਲੋਕਪ੍ਰਿਆ ਪਾਰਟੀ ਨਹੀਂ ਬਣੀ ਆਮ ਆਦਮੀ ਪਾਰਟੀ। ਇਸ ਦਾ ਖਤਰਾ ਅਰਵਿੰਦ ਕੇਜਰੀਵਾਲ ਨੂੰ ਵੀ ਹੈ, Bhagwant mann ਨੂੰ ਵੀ ਹੈ। ਉਹ ਸੋਚਦੇ ਨੇ ਕਿ ਸ਼ਾਇਦ Bhagwant mann ਨੂੰ ਲਾਹ ਕੇ ਕੁਲਤਾਰ ਸਿੰਘ ਸੰਧਵਾਂ ਨੂੰ ਬਣਾਇਆ ਜਾਵੇ, ਲੇਕਿਨ ਕੁਲਤਾਰ ਸਿੰਘ ਸੰਧਵਾਂ ਤਾਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਹੱਥਾਂ ਦੀ ਪੁਤਲੀ ਬਣ ਜਾਵੇਗਾ। ਇਹ ਤਾਂ ਸੂਬੇ ਦਾ ਮੁੱਖ ਮੰਤਰੀ ਮਾਨ ਹੀ ਹੈ ਜਿਹੜਾ ਇੱਕ ਠੋਕ ਕੇ ਖੜਿਆ ਹੋਇਆ ਹੈ ਕਿ ਮੈਂ ਆਪਣੀ ਮੁੱਖ ਮੰਤਰੀ ਵਾਲੀ ਕੁਰਸੀ ਤੋਂ ਜਿਹੜਾ ਹੈ ਅਸਤੀਫਾ ਨਹੀਂ ਦੇਣਾ। ਬਾਕੀ ਤਾਂ ਜੇਕਰ ਕੁਲਤਾਰ ਸੰਧਵਾਂ ਬਣਦੇ ਨੇ, ਉਹ ਜਿਵੇਂ ਆਤਸ਼ੀ ਹੱਥਾਂ ਦੇ ਕਠਪੁਤਲੀ ਬਣੀ ਹੋਈ ਹੈ ਅਰਵਿੰਦ ਕੇਜਰੀਵਾਲ ਦੀ, ਉਵੇਂ ਕੁਲਤਾਰ ਸੰਧਵਾਂ ਬਣ ਜਾਣਗੇ, ਜਾਂ ਜਿਹੜਾ ਹਰਪਾਲ ਚੀਮਾ ਹੈ, ਜਾਂ ਪ੍ਰੋਫੈਸਰ ਬਲਜਿੰਦਰ ਕੌਰ ਹੈ, ਜਾਂ ਅਮਨ ਅਰੋੜਾ ਹੈ, ਯਾਨੀ ਕਿ ਐਸਸੀ ਬੀਸੀ ਜਨਰਲ ਚਿਹਰੇ ਦੇ ਵਿੱਚੋਂ ਕਿਸੇ ਨੂੰ ਵੀ ਮੁੱਖ ਮੰਤਰੀ ਜਾਂ ਕਾਰਜਕਾਰੀ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ। ਇਸ ਨੂੰ ਲੈ ਕੇ ਹੁਣ ਜਲਦੀ ਹੀ ਇੱਕ ਵੱਡਾ ਫੈਸਲਾ ਆਮ ਆਦਮੀ ਪਾਰਟੀ ਦੀ ਹਾਈਕਮਾਨ ਕਰਨ ਜਾ ਰਹੀ ਹੈ। ਧੰਨਵਾਦ।